ਡੇਰਾ ਬਾਬਾ ਨਾਨਕ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਅੱਜ ਗੁਰਦੁਆਰਾ ਬਾਬਾ ਸ੍ਰੀ ਚੰਦ ਟਾਹਲੀ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਵਾ ਕੇ ਵਾਹਿਗੁਰੂ ਅੱਗੇ ਆਪਣੀ ਜਿੱਤ ਦਾ ਸ਼ੁਕਰਾਨਾ ਕੀਤਾ ਗਿਆ। ਇਸ ਮੌਕੇ ਭਾਈ ਮਨਜਿੰਦਰ ਸਿੰਘ ਹਜ਼ੂਰੀ ਰਾਗੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਕੀਰਤਨੀ ਜਥੇ ਵੱਲੋਂ ਇਲਾਹੀ ਬਾਣੀ ਰਸ ਭਿੰਨਾ ਕੀਰਤਨ ਕਰਕੇ ਅਕਾਲ ਪੁਰਖ ਦੀ ਉਸਤਤ ਦਾ ਗਾਇਨ ਕੀਤਾ ਗਿਆ। ਡੇਰਾ ਬਾਬਾ ਨਾਨਕ ਦੀ ਚੋਣ ਵਿੱਚ ਹੋਈ ਜਿੱਤ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਉਹ ਵਾਹਿਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਗੁਜ਼ਾਰ ਹਨ, ਜਿਨ੍ਹਾਂ ਨੇ ਆਪਣੀ ਮਿਹਰ ਕਰਕੇ ਦਾਸ ਨੂੰ ਡੇਰਾ ਬਾਬਾ ਨਾਨਕ ਦੀ ਪਾਵਨ ਧਰਤੀ ਦੀ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ। ਉਹ ਗੁਰੂ ਸਾਹਿਬ ਅਤੇ ਹਲਕੇ ਦੀ ਸਮੁੱਚੀ ਸੰਗਤ ਦੇ ਹਮੇਸ਼ਾ ਰਿਣੀ ਤੇ ਧੰਨਵਾਦੀ ਰਹਿਣਗੇ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਖਾਸ report, Public Hulchal News Channel, Dera Baba Nanak.
ਬੜੀ ਕਿਰਪਾ ਹੋਈ ਸੱਚੇ ਪਾਤਸ਼ਾਹ ਬਾਬੇ ਸ਼੍ਰੀ ਚੰਦ ਦੀ ਕਿਰਪਾ ਹੋਈ ਹੈ। ਸ਼ੁਕਰਾਨਾ ਕੀਤਾ ਅੱਜ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਕਿ ਜਿਹੜੇ ਉਹਨਾਂ ਖੁਸ਼ੀਆਂ ਖੇੜੇ ਬਖਸ਼ੇ। ਅਰਦਾਸ ਕੀਤੀ ਬਾਬੇ ਸ਼੍ਰੀ ਚੰਦ ਦੇ ਚਰਨਾਂ 'ਚ ਤੇ ਉਹਨਾਂ ਅੱਜ ਉਹ ਸਮਾਂ ਲਿਆਂਦਾ। ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਪ੍ਰਮਾਤਮਾ ਨੇ ਦਿੱਤਾ। ਉਹਦੇ ਸਬੰਧ 'ਚ ਅੱਜ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀ, ਅੱਜ ਭੋਗ ਪਏ। ਪਰ ਮੈਨੂੰ ਇੱਕ ਗੱਲ ਦੀ ਸਮਝ, ਮੰਨ ਕੇ ਨਹੀਂ ਚੱਲਿਆ ਕਿ ਨਵੇਂ ਸਾਲ ਵਾਲੇ ਦਿਨ ਹੀ ਭੋਗ ਪੈਣੇ ਆ। ਬਾਬਾ ਜੀ ਕੋਲ ਆਏ, ਇਹਨਾਂ ਨੂੰ ਪੁੱਛਿਆ ਕਿ 30 ਤਰੀਕ ਨੂੰ ਅਖੰਡ ਪਾਠ ਕਰਾਉਣਾ, ਤਾਂ ਕੁਦਰਤ ਵੱਲੋਂ ਅੱਜ ਨਵਾਂ ਸਾਲ ਦਾ ਦਿਨ ਹੈ। ਤਾਂ ਕਰਮਾਂ ਵਾਲੇ ਆ, ਸਾਰੀ ਸੰਗਤ ਕਰਮਾਂ ਵਾਲੀ ਜਿਨ੍ਹਾਂ ਦੇ ਦਰਸ਼ਨ ਹੋਏ ਨੇ ਅੱਜ। ਤਾਂ ਮੈਂ ਸਾਰਿਆਂ ਦੇ ਬਾਬੇ ਸ਼੍ਰੀ ਚੰਦ ਦੇ ਅਰਦਾਸ ਬੇਨਤੀ ਕਰਨੀ ਹੈ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਰੀ ਸੰਗਤ ਤੇ ਆਪਣਾ ਮਿਹਰ ਭਰਿਆ ਹੱਥ ਰੱਖੀਂ। ਨਵਾਂ ਸਾਲ ਅੱਜ ਚੜ੍ਹਿਆ 2025 ਦਾ, ਖੁਸ਼ੀਆਂ ਖੇੜੇ ਲੈ ਕੇ ਆਵੀਂ, ਤਰੱਕੀਆਂ ਦਵੀਂ, ਹਰ ਇੱਕ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਵਰਤਾਵੀਂ।
ਸਭ ਤੋਂ ਪਹਿਲਾਂ ਨਵੇਂ ਸਾਲ ਦੀ ਆਮਦ 2025 ਤੇ ਸਾਰੇ ਇਲਾਕਾ ਵਾਸੀਆਂ ਨੂੰ ਮੇਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਹੈ, ਨਵਾਂ ਸਾਲ ਸਾਰਿਆਂ ਦੀ ਜ਼ਿੰਦਗੀਆਂ ਦੇ ਵਿੱਚ ਤੰਦਰੁਸਤੀ, ਖੁਸ਼ਹਾਲੀ ਤੇ ਖੁਸ਼ੀਆਂ ਲੈ ਕੇ ਆਵੇ। ਇਸ ਨਵੇਂ ਸਾਲ ਦੇ ਵਿੱਚ ਆਪਾਂ ਮਿਲ ਕੇ ਜਿਹੜੇ ਸਮਾਜ ਦੀਆਂ ਕੁਰੀਤੀਆਂ ਨੇ, ਉਹਨਾਂ ਨੂੰ ਖਤਮ ਕਰੀਏ ਔਰ ਇੱਕ ਐਸੇ ਸਮਾਜ ਦੀ ਸਿਰਜਣਾ ਕਰੀਏ ਜਿੱਥੇ ਸਦਭਾਵਨਾ, ਪਿਆਰ, ਸ਼ਾਂਤੀ ਔਰ ਇੱਕ ਦੂਸਰੇ ਨੂੰ ਬਰਦਾਸ਼ਤ ਕਰਨ ਦੇ ਜਿਹੜੇ ਗੁਣ ਨੇ ਉਜਾਗਰ ਹੋਣ। ਅੱਜ ਉਚੇਚੇ ਤੌਰ ਤੇ ਉੱਪਰ ਸਰਦਾਰ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਨੂੰ ਇਸ ਇਲਾਕੇ ਦੇ ਲੋਕਾਂ ਨੇ ਅਥਾਹ ਪਿਆਰ ਦੇ ਕੇ ਵਿਧਾਇਕ ਬਣਾਇਆ, ਅੱਜ ਉਹਨਾਂ ਨੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਨ ਲਈ, ਸ਼ੁਕਰੀਆ ਕਰਨ ਲਈ ਔਰ ਉਸ ਮਹਾਨ ਗ੍ਰੰਥ ਦਾ ਓਟ ਆਸਰਾ ਲੈ ਕੇ ਅੱਜ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਆਰੰਭ ਕਰਕੇ ਭੋਗ ਪਾਏ ਨੇ ਔਰ ਅਸੀਂ ਮਿਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਆ ਔਰ ਪਰਮਾਤਮਾ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਇੱਕ ਇਹੋ ਜਿਹਾ ਜੁਝਾਰੂ, ਮੈਂ ਲੀਡਰ ਤਾਂ ਨਹੀਂ, ਵਰਕਰ ਕਹੂੰਗਾ, ਜਿਹੜਾ ਇੱਕ ਬਹੁਤ ਥੱਲੋਂ ਸੰਘਰਸ਼ ਤੋਂ ਉੱਠ ਕੇ ਇੱਕ ਐਡੀ ਵੱਡੀ ਲੜਾਈ ਲੜ ਕੇ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਇਸ ਇਲਾਕੇ ਦੇ ਵਿੱਚ ਬੁਲੰਦ ਕੀਤਾ। ਸੋ ਮੈਂ ਗੁਰਦੀਪ ਜੀ, ਤੁਹਾਨੂੰ ਵੀ ਸ਼ੁਭ ਕਾਮਨਾਵਾਂ ਔਰ ਸਾਰੇ ਇਲਾਕਾ ਵਾਸੀਆਂ ਸਾਥੀਆਂ ਦਾ ਧੰਨਵਾਦ, ਜਿਨ੍ਹਾਂ ਨੇ ਲਗਾਤਾਰ ਮਿਹਨਤ ਦੇ ਨਾਲ ਇਸ ਕਾਮਯਾਬੀ ਦੇ ਵਿੱਚ ਬੜਾ ਵੱਡਾ ਹਿੱਸਾ ਪਾਇਆ। ਸੋ ਪਰਮੇਸ਼ਵਰ ਕਰੇ ਇਸੇ ਤਰੀਕੇ ਨਾਲ ਮਿਲ ਕੇ ਅਸੀਂ ਲੋਕਾਂ ਦੀ ਸੇਵਾ ਵੱਲ ਹਮੇਸ਼ਾ ਸਮਰਪਿਤ ਰਹੀਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੇਂ ਸਾਲ ਦੇ ਦਿਹਾੜੇ ਤੇ ਮੈਂ ਸਾਰੇ ਸੰਸਾਰ ਦੇ ਵਿੱਚ ਖਾਸ ਕਰਕੇ ਜਿੰਨੇ ਪੰਜਾਬੀ ਵਸਦੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਸਾਡੇ ਮਾਣਯੋਗ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਨੇ ਜਿੱਤ ਦੀ ਖੁਸ਼ੀ ਦੇ ਵਿੱਚ ਔਰ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਸ਼ੁਕਰਾਨੇ ਦਾ ਅੱਜ ਪਾਠ ਰੱਖਿਆ ਸੀ। ਔਰ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਰੱਖਿਆ ਗਿਆ, ਗੁਰੂ ਮਹਾਰਾਜ ਦਾ ਜਿੱਥੇ ਅਸੀਂ ਸ਼ੁਕਰਾਨਾ ਕੀਤਾ, ਉੱਥੇ ਉਹਨਾਂ ਕੋਲ ਆਸ਼ੀਰਵਾਦ ਲਿਆ, ਉਹਨਾਂ ਦਾ ਓਟ ਆਸਰਾ ਲਿਆ। ਔਰ ਮੈਂ ਸਾਰੀ ਡੇਰਾ ਬਾਬਾ ਨਾਨਕ ਦੀ ਸੰਗਤ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਵੱਡਾ ਫਤਵਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ। ਔਰ ਮੈਂ ਯਕੀਨ ਵੀ ਦਿਵਾਉਣਾ ਕਿ ਅਸੀਂ ਇਸੇ ਤਰ੍ਹਾਂ ਵਧੀਆ ਢੰਗ ਦੇ ਨਾਲ ਜਿਹੜਾ ਵਾ ਰੰਗਲਾ ਪੰਜਾਬ, ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ ਸੁਪਨਾ, ਉਹਨੂੰ ਬਣਾਉਣ ਦੇ ਲਈ ਅਸੀਂ ਦਿਨ ਰਾਤ ਸਾਡੀ ਜਿਹੜੀ ਸਾਰੀ ਜ਼ਿਲ੍ਹੇ ਗੁਰਦਾਸਪੁਰ ਦੀ ਲੀਡਰਸ਼ਿਪ ਆ, ਰੰਧਾਵਾ ਸਾਹਿਬ ਆ, ਬਹਿਲ ਸਾਹਿਬ ਨੇ, ਸਾਡੇ ਕਲਸੀ ਸਾਹਿਬ ਨੇ, ਪੰਨੂ ਸਾਹਿਬ ਨੇ, ਸ਼ਮਸ਼ੇਰ ਸਿੰਘ ਜੀ ਨੇ, ਸਾਰੀ ਸਾਡੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ ਵਧੀਆ ਢੰਗ ਦੇ ਨਾਲ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਜਿਹੜੀ ਹਾਜ਼ਰ ਰਹੂਗੀ। ਸੋ ਮੈਂ ਇੱਕ ਵਾਰ ਫੇਰ ਸਾਰੀ ਸੰਗਤ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਸਾਲ ਸਾਰਿਆਂ ਦੇ ਲਈ ਤਰੱਕੀਆਂ ਲੈ ਕੇ ਆਵੇ, ਸਿਹਤਮੰਦੀ ਲੈ ਕੇ ਆਵੇ, ਚੜ੍ਹਦੀ ਕਲਾ ਲੈ ਕੇ ਆਵੇ। ਵਾਹਿਗੁਰੂ।